ਬਾਬਾ ਅੱਖ ਨੇ ਤੋ ਲੈ ਗਣੀ ਦਾ ਇੱਕ ਮਿੰਟ ਭੰਗੀ ਅੱਖ ਨੇ ਤੋ ਲੈ ਗਣੀ ਦਾ ਬਾਬਾ ਜਿੱਦੀ ਤੇਰੀ ਨੋ ਦੇ ਧੀਆ ਨਾ ਉਦੋਂ ਫਰੀ ਲਿੱਖੀ ਜਿਹੜੀ ਹਾਂ ਤੋ ਲਿੱਖੀ ਉਹਦੇ ਪੈਰਾਂ 'ਚ ਕੰਜਰਾ ਉਤਰਾ ਹੀ ਕਰਦੀ ਤਰਾ ਲਾਤੀ ਕਰਦਾ ਹਾਂ ਬਾਬਾ ਕੰਜਰਾ ਬਹਿ ਜਾ ਚੁੱਪ ਕਰ ਜਨ ਨਹੀਂ ਕੁਛ ਨਹੀਂ ਹੰਨਾ ਲੈ ਜਾ ਲੈ ਜਾ ਜੀ ਮਸਲਤੀ ਕੀ ਕੀ ਦਮਾ ਕਰਦਾ ਬਹਿ ਜਾ ਅੱਜ ਥੱਲੇ ਬਹਿ ਜਾ ਇਹਦਾ ਵੀ ਕਹਿੰਦਾ ਲੱਤ ਮਾਰਾ नहीं नहीं चोच नहीं नहीं चाची लोग जा नहीं मैडम नहीं मैडम नहीं देना किधर तनु पैर नहीं ਨਹੀਂ ਅੰਦਾ ਚਾਚਾ ਨੂੰ ਬੁਲਾਉਣਾ ਚਾਹੀਦਾ ਇਹ ਸੱਚ ਹੈ ਕਿ ਝੂਠ ਹੈ ਵੀ ਨਹੀਂ ਸੱਚਾਈ ਤੇ ਲੈਣ ਦੇ ਮੈਨੂੰ ਪੁੱਛ ਲੈ ਚਾਚਾ ਨੂੰ ਸੱਚਾਈ ਤੇ ਲੈਣ ਦੇ ਮੈਨੂੰ ਪੁੱਛ ਲੈ ਚਾਚਾ ਨੂੰ ਸੱਚਾਈ ਤੇ ਲੈਣ ਦੇ ਮੈਨੂੰ ਪੁੱਛ ਲੈ ਚਾਚਾ ਨੂੰ ਪੁੱਛ ਲੈ ਮੈਨੂੰ ਗੱਲ ਕਰਨ ਦੇ ਉਹ ਕਿਹੜੀ ਲੱਛਾ ਹੈ ਚੁੱਪ ਬੈੜੀ ਚੁੱਪ ਕਰੋ ਬਾਬਾ ਮੈਂ ਹੀ ਹਾਂ ਆਦਾਦੀ ਪੜਾ ਬਹੁਤ ਮਜ਼ੇਦਾਰ ਆਪਿਆ ਤੁਮ ਜਮਾਨ ਮੇਰਾ ਨੱਕ ਪੰਨੂ ਕਰ ਮੈਂ ਪੰਨੂ ਦੇ ਚਾਚੇ ਰੋਕ ਜਾਈ ਗੱਲ ਨੂੰ ਇਧਰ ਆ ਰਹੀ ਨਹੀਂ ਚਾਚੇ ਉਹਨਾਂ ਆਪਾਂ ਵਾਦਾ ਕੀਤਾ ਚਾਚੇ ਵਾਦਾ ਕੀਤਾ ਆਪਾਂ ਮਾਫੀ ਮਿਲ ਜਾਓ ਉਹਨੂੰ ਤੇ ਗੱਲ ਕਰ ਤੋ ਜਿਹਦੇ ਨੇ ਰਾਤੀ ਹੋਈ ਆ ਅੱਛਾ ਤੇ ਉਹਨੂੰ ਕਰੰਦੋ ਪਹਿਲੇ ਚਲ ਗੈਂਸ ਮੰਦੀਪ ਇੱਥੇ ਨਵ ਕਰਦਾ ਕੀ ਹੈ ਨਾ ਨਹੀਂ ਮਾਰਨਾ ਉਹਨੂੰ ਮੈਂ ਬਾਬਾ ਮੈਂ ਨਾ ਉਹ ਤਾਂ ਮੈਂ ਬੋਲਦਾ ਜੇ ਨਹੀਂ ਨਹੀਂ ਕਰ ਕੀ ਗੱਲ ਬਾਤ ਪੈਣ ਹੋਈ ਹੈ ਬਾਬੇ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਇਹਨਾਂ ਨੇ ਇੱਜ਼ਤ ਲੁੱਟੀ ਇਹ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਇਹਨਾਂ ਇਹ ਧੀਆਂ ਬੇਨਾਂ ਦੀ ਇੱਜ਼ਤਾਂ ਲੁੱਟਦੇ ਆ ਇਹਨਾਂ ਨੂੰ ਫੌਨਸੀ ਦੀ ਸਜ਼ਾ ਦਿੱਤੀ ਜਾਣੀ ਇਹਦੀ ਮੈਨੂੰ ਇਨਸਾਫ ਚਾਹੀਦਾ ਮੇਰ ਨਾਲ ਥੱਕਾ ਆਇਆ ਬਹੁਤ ਜ਼ਿਆਦਾ ਕਿ ਕੌਣ ਹੈ ਕਿੱਥੋਂ ਦਾ ਬਾਬਾ ਇਹ ਸੀ ਤੋ ਕੀ ਨਾ ਕੀ ਬਾਬੇ ਕਲੰਦ ਸਿੰਘ ਕੰਤਾ ਬਾਬਾ ਤੇ ਤੁਹਾਨੂੰ ਕਿਦਾਂ ਮਤਲਬ ਕਿੱਦਾਂ ਗਿਆ ਤੁਸੀਂ ਇਨਾਂ ਕੋਲੇ ਸਾਈ ਪੁੱਤਰ ਦੀ ਦਾਦਾ ਕਰਕੇ ਗਿਆ ਕਿ ਤੁਹਾਨੂੰ ਪੁੱਤਰ ਮਿਲੂਗਾ ਪੰਜ ਸਣਾੜ ਗਰੋਂ ਦੇ ਤੁਹਾਨੂੰ ਸਾਨੂੰ ਗੋਲੀਆਂ ਦਿੱਤੀਆਂ ਗਈਆਂ ਗੋਲੀਆਂ ਦੇ ਕੇ ਸਾਨੂੰ ਲੈ ਸਵਾਦਦਾ ਮੇਰੇ ਘਰ ਵਾਲੇ ਨੂੰ ਮੈਨੂੰ ਮੋਟਰ ਤੇ ਲੈ ਗਏ ਕੁੜੀ ਮੇਰੀ ਨੂੰ ਅੰਦਰ ਵਾੜਤਾ ਮੈਨੂੰ ਉੱਥੇ ਘੜ ਕੇ ਮੇਰੀ ਇੱਜ਼ਤ ਲੁੱਟੀ ਗਈ ਮੈਂ ਆਪਣੀ ਆਪਣੀ ਜਾਨ ਉਜਾ ਕੇ ਵਾਪਸ ਆਈ ਆਪਣੇ ਘਰੇ ਮੈਨੂੰ ਇਨਸਾਫ ਚਾਹੀਦਾ ਹੈ ਇਹਨੂੰ ਵਾਸੀ ਜੀ ਸਜ਼ਾ ਦਿੱਤੀ ਜਾਵੇ ਇਹ ਨੂੰ ਵਾਂਸ ਸੀ ਜਰਾ ਦਤੀਆ ਕਿੰਨੇ ਕਿੰਨੇ ਜਣੇ ਸੀ ਧੰਨਵਾਦ ਦੋ ਮੁੰਡੇ ਹੋਰ ਵਾਪਸ ਆਏ ਹੋਤੇ ਮੋਟਰਸਾਈਕਲ ਤੇ ਇਹ ਦੋ ਮੁੰਡੇ ਹੂੰ ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ ਮੈਨੂੰ ਕੁਝ ਨਹੀਂ ਸਮਝ ਲੱਗੀ ਮੈਂ 20 ਘੰਟੇ ਬਾਅਦ ਜਦੋਂ ਮੈਨੂੰ ਚਾਹ ਗਈ ਮੈਂ ਆਪਣੀ ਹੋਸ਼ ਛਾਈ ਮੈਂ ਆਪੇ ਵਜ ਗਈ ਆਈ ਮੈਂ ਹੱਥ ਛੋੜੇ ਕੀ ਬਾਬਾ ਜੀ ਮੈਂ ਨਹੀਂ ਇਦਾਂ ਸੀ ਇਹਨਾਂ ਨੇ ਮੇਰੇ ਘਰ ਬਚਾ ਲਵੇ ਮੈਂ ਨਹੀਂ ਇਦਾਂ ਸੀ ਤੇ ਬਾਬੇ ਨੂੰ ਕੀ ਕੀ ਆ ਗਿਆ ਬਾਬਾ ਕਹਿੰਦਾ ਮੈਂ ਪੈਰ ਪੱਗਾਂ ਰੇ ਪੱਗ ਪੈਰਾਂ ਦੇ ਰਾਖੇ ਹਾਂ ਮੈਨੂੰ ਮਾਫੀ ਮੰਗ ਲੈਣਾ ਮੈਨੂੰ ਮਾਫੀ ਦੀ ਨਹੀਂ ਲੋੜ ਇਹਨੂੰ ਸਖਤ ਸਜ਼ਾ ਦਿੱਤੀ ਜਾਵੇ ਇਹਨੂੰ ਲੈ ਕੇ ਕਿੱਥੇ ਗਿਆ ਸੀ ਬਾਬਾ ਮੋਟਰ ਆਪਣੀ ਤੇ ਲੈ ਕੇ ਗਿਆ ਸੀ ਕਿੰਦਾ ਉੱਥੇ ਸੁਨਾਨ ਕਰਵਾਉਣੇ ਜੇ ਕਰੇ ਕਰਵਾਇਆ ਤੇ ਕਿਸੇ ਨੂੰ ਪੂਰ ਚੰਬਰ ਜਾਣਗੇ ਹੂੰ ਤੇ ਉੱਥੇ ਜਾ ਕੇ ਗਲਤ ਕੰਮ ਕੀਤਾ ਉੱਥੇ ਜਾ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ ਇਥੇ ਬੰਦੀ ਦਰਖਾਸਤ ਦਿੱਤੀ ਹੋਈ ਹਾਂਜੀ ਦਿੱਤੀ ਹੈ ਤੇ ਕੋਈ ਕਾਰਵਾਈ ਹੋਈ ਹੁਣ ਤੱਕ ਹਾਂ ਜੀ ਕਰਵਾਈ ਅਸੀਂ ਥੱਕਰ ਤੇ ਕੋਈ ਨਹੀਂ ਹੋਈ ਸ਼ਾਮ ਤੱਕ ਸ਼ਾਇਦ ਹੋ ਜੇ ਹੂੰ ਤੇ ਜਦੋਂ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ ਨਹੀਂ ਦਿੰਦੇ ਕੀ ਕਹਿਣਾ ਚਾਹੀਦਾ ਇਹਨਾਂ ਨੇ ਹੈ ਕਿ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਇਹਨਾਂ ਨੇ ਬਖਸ਼ਿਆ ਨਾ ਜਾਵੇ ਬਤਰੀਕ ਦੀ ਗੱਲ ਆ ਤੇ ਇਹ 6 ਤਰੀਕ ਮੰਗਲਵਾਰ ਦੀ ਗੱਲ ਆ ਸਾਨੂੰ 8-9 ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ ਇਹ ਢਾਲਾ ਹੋਣਾ ਰਾਤ ਨੂੰ ਇਸ਼ਨਾਨ ਕਰਵਾਉਣਾ ਹੂੰ ਮੈਨੂੰ ਪਤਾ ਨਹੀਂ 10 ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ 12 ਦੇ ਕਰੀਬ ਮੈਂ ਘਰੇ ਆਈ 12 12:30 ਦੇ ਕਰੀਬ ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆ ਕੁਝ ਹੋਇਆ ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ ਉਹ ਮੈਨੂੰ ਆ ਕੇ ਲੈ ਗਈ ਉਥੋਂ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੇਰਾ ਮੂੰਹ ਵਿੰਗਾ ਹੋ ਗਿਆ ਮੈਨੂੰ ਅਟੈਕ ਆ ਗਿਆ ਫਿਰ ਮੈਨੂੰ ਹਸਪੀਟਲ ਦਾਖਲ ਕਰਵਾਤਾ ਨਸ਼ੀ ਨਸ਼ੇਲੀ ਦਵਾਈ ਦਿੱਤੀ ਉਹ ਜੀ ਨਸ਼ੇਲੀ ਦਵਾਈ ਦਿੱਤੀ ਕਰੀ ਉਹਦੇ ਨਾਲ ਹੀ ਅਟੈਕ ਹੋ ਗਿਆ ਹਾਂਜੀ ਉਹਦੇ ਨਾਲ